ਆਸੂ ਦਾ ਭਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮਾੜਾ ਜਿਹਾ ਹਿਸਾਬ ਨਾਲ ਚੱਲੋ ਭਰਾ ਬਣ ਕੇ, ਰਿਕੁਐਸਟ ਹੈ।
ਕਿਹੜਾ ਘੋੜਾ ਆਪਣਾ ਨਾਂ ਦੱਸ, ਨਾਂ ਕੀ ਹੈ ਘੋੜੇ ਦਾ? ਸ਼ਮਸ਼ੇਰ। ਓਏ ਲੱਤ ਮਾਰੂ ਪਹਿਲਾਂ ਕੋਈ।
ਆ ਮਾਰਦਾ ਭੈਣ ਕਾਲਾ ਜਿਹਾ ਲੱਤ ਮਾਰਦਾ।
ਇਹਦੇ ਬੱਚੇ ਨਾ ਜਾਵੇ।
ਉਹ ਮੂਰੇ ਆਣਾ ਕਿੱਧਰ ਫਿਰਦਾ ਕਿ ਬਾਅਦ ਚ ਖੜਾ ਕੱਢ ਦੂੰ ਮੂਰੇ ਖੜਾ ਜਾਓ ਕੁਛ ਕਰ ਜਾ।
ਬਾਈ ਜੀ, ਇੱਕ ਬੇਨਤੀ ਹੈ, ਸਾਰੇ ਵੀਰ ਧਿਆਨ ਦੇਣ। ਜਿਹਦੀ ਵੀ ਆਲਟੋ ਗੱਡੀ ਹੈ ਵੀਰ ਬਣ ਕੇ, ਪੀ ਬੀ ਜ਼ੀਰੋ ਤਿੰਨ ਸੋਲਾਂ ਚੁਰਾਨਵੇਂ, ਪੀ ਬੀ ਜ਼ੀਰੋ ਤਿੰਨ ਸੋਲਾਂ ਚੁਰਾਨਵੇਂ ਆਲਟੋ ਗੱਡੀ ਵੀਰ ਬਣ ਕੇ ਵਿਚਾਲੇ ਖੜੀ ਹੈ, ਉਹਦੇ ਪਿੱਛੋਂ ਨਾ ਗੱਡੀਆਂ ਕੱਢਣੀਆਂ। ਜਿਹੜੇ ਵੀ ਵੀਰ ਦੀ ਉਹ ਗੱਡੀ ਹੈ ਨਾ ਵੀਰ ਬਣ ਕੇ, ਉਹਨੂੰ ਸਾਈਡ ਤੇ ਕਰ ਦਿਓ। ਪੀ ਬੀ ਜ਼ੀਰੋ ਤਿੰਨ ਸੋਲਾਂ ਚੁਰਾਨਵੇਂ ਆਲਟੋ ਗੱਡੀ ਹੈ।
ਕਲੈਪਿੰਗ ਕਲੈਪਿੰਗ ਬਾਬੇ, ਗੁੱਡ ਓਏ ਬਾਬੇ, ਗੁੱਡ ਬਾਬੇ ਯਾਰ, ਘੈਂਟ ਗੱਲਬਾਤ ਆ ਬਾਈ ਓਏ, ਗੁੱਡ ਬਾਬੇ।
ਜਗ੍ਹਾ ਵੇਲੀ ਸਾਨੂੰ ਬਹਿ ਜਾ ਭਰਾ ਬਣ ਕੇ ਯਾਰ, ਥੋੜੀ ਮਿਹਨਤ ਕਰਦੇ ਵੀਰ। ਭਾਈ ਜਿਹਦੇ ਕੋਲ ਕਦੀ ਡਾਂਗ ਆ ਉਹ ਮੂਹਰੇ ਹੋਵੇ, ਦੂਜਾ ਬੰਦਾ ਮੂਹਰੇ ਨਾ ਆਵੇ। ਬਾਈ ਬਣ ਕੇ ਮਜਬੂਰ ਨਾ ਕਰੋ ਡਾਂਗ ਚਲਾਉਣ ਵਾਸਤੇ ਸਾਨੂੰ। ਸਾਡੀ ਕਮੇਟੀ ਜਿਹੜੀ ਆ ਤੁਹਾਨੂੰ ਬਾਰ-ਬਾਰ ਕਹਿੰਦੇ ਆ, ਵੀਰ ਬਣ ਕੇ ਮਿਹਨਤ ਕਰਦੇ ਆ ਤੁਹਾਡੀ।
ਮਾਰਤਾ ਓਏ, ਮਾਰਤਾ ਓਏ। ਚੱਲ ਓਏ।
ਉਹ ਭਾਈ ਥੋੜੀ ਮਿਹਨਤ ਕਰ ਲੈਣਾ ਉਹ ਭਰਾਵੋ। ਕੱਢ ਦਿਓ। ਭਾਈ ਸ਼ੇਖਪੁਰਾ ਟੱਪਿਆ ਘੋੜਾ ਵੀਰ ਬਣ ਕੇ, ਮਾੜੀ ਸ਼ੇਅਰ ਕਰ ਦੋ ਹੁਣ।
ਯਾਰ ਉਹਦੇ ਨਾਂ ਤੇ ਉਹੀ ਮੜਕ ਹੈ ਬਾਈ। ਸਾਈਡ ਤੇ ਹੋ ਜਾਓ ਭਰਾ ਬਣ ਕੇ, ਸਾਈਡ ਤੇ ਹੋ ਜਾਓ। ਮਿੰਟ ਪੰਦਰਾਂ ਚ ਆਜੂ ਬਈ ਪੰਜਾਬ ਸਰਕਾਰ, ਸਾਈਡ ਤੇ ਹੋ ਜਾਓ।
ਘੋੜਾ ਉੱਪਰ ਵਾਲਾ ਭਰਾ ਬਣ ਕੇ ਮਿਹਨਤ ਕਰਦੇ ਤੁਹਾਡੀ ਹੋਇਆ ਵੀਰ ਬਣ ਕੇ ਛੱਡ ਦੇ। ਬਾਈ ਕਮੇਟੀ ਵਾਲੇ ਬਣਾ ਲਓ ਜਗ੍ਹਾ ਇੱਧਰ ਨੂੰ ਮਾੜੀ ਜੀ।
ਬਾਈ ਜੀ, ਸਾਰਿਆਂ ਨੂੰ ਵੀਰ ਬਣ ਕੇ ਬੇਨਤੀ ਹੈ, ਘੋੜਾ ਆਪਣੇ ਕੋਲੇ ਪਹੁੰਚਣ ਵਾਲਾ ਹੈ। ਬਾਈ ਬਣ ਕੇ ਆਏਂ ਇਕੱਠ ਨਾ ਕਰੋ, ਕਿਸੇ ਦੇ ਬੱਚ ਨੂੰ ਨੁਕਸਾਨ ਹੋ ਜੂ, ਕੀ ਫਾਇਦਾ ਇਹ ਗੱਲ ਦਾ? ਵੀਰ ਬਣ ਕੇ ਘੋੜਾ ਸਭ ਨੂੰ ਦਿਖੂਗਾ, ਇੱਥੇ ਹੀ ਰਹੂਗਾ ਆਪਣੇ ਕੋਲੇ। ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਵੀਰ ਬਣ ਕੇ, ਪੈਰੀ ਹੱਥ ਲਾ ਕੇ ਬੇਨਤੀ ਹੈ ਮੇਰੇ ਸਾਰੇ ਵੀਰਾਂ ਨੂੰ, ਵੀਰ ਬਣ ਕੇ ਹਜੇ ਤੁਰ ਤੁਰ ਫਿਰ ਕੇ ਮੇਲਾ ਦੇਖ ਲਓ, ਹਜੇ ਆਪਾਂ ਨੂੰ ਅੱਧਾ ਘੰਟਾ ਲੱਗ ਜੂਗਾ। ਘੋੜਾ ਆਪਣੇ ਕੋਲੇ ਆਊਗਾ, ਇੱਥੇ ਹੀ ਆਪਣੇ ਕੋਲੇ ਰਹੂਗਾ, ਐਂ ਇਕੱਠ ਨਾ।
ਦਰਸ਼ਨ ਹੋਰ ਉਹਨਾਂ ਦਾ ਭਰਾਵਾ ਬਾਹੀ।